ਜਿਸ ਪਾਸ ਬਹਿਤਿਆ ਉਸੋਹੀ ਜ ਸਵਣਾ ਦਾ ਰੇ ਸਾਹ ਸਤਿਰਾਮ ਸ਼ਿਰੀワイ ਗੁਰੂ ਸਾਹਿਬ ਜੀ ਸੋਰਠ ਮਹਲਾ ਪੰਜਵਾਂ ਅਮਰੀ ਗਰਤ ਰਗੀਆਂ ਕਾਈ ਆਪਣਾ ਦਰਦ ਪ੍ਰਸ਼ਾਨ ਕਿਰ ਕਰੇ ਆਪਣੇ ਸਦਾ ਸਦਾ ਰੰਗਮਾਨ 함ਰੀ ਗਰਤ ਗਣੀ ਆਪਈ ਆਪਣਾ ਬਿਰਧ ਸੰਸਾਨ ਹੱਥ ਦੇ ਰੱਖੇ ਕਰ ਆਪਣੇ ਸਦਾ ਸਦਾ ਰੰਗਮਾਨ ਸਾਚਾ ਸਾਹਿਬ ਸਦ ਮਹਿਰਾਂ ਪੂਰਾ ਹੋਈ ਸਰਮਕਲਿਆਣ ਰਹਾਉ ਜਿਉ ਪਾਈ ਜਿਨ ਜਿਨ ਸਾਜਿਆ ਦਿੱਤਾ ਬੈਨ ਰਖਾਣ ਆਪਣੇ ਦਾਸ ਕੀ ਆਪੈ ਜਰਾਖੀ ਨਾਨਕ ਸਰ ਗੁਰਬਾ ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਬੈਨ ਰਖਾਰ ਆਪਣੇ ਦਾਸ ਕੀ ਆਪੇ ਰਖੀ ਨਾਨਕ ਸਦ ਕੁਰਬਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ